ਜਦੋਂ ਕਿਸੇ ਕਾਰਨ ਔਲਾਦ ਮਾਂ-ਬਾਪ ਨੂੰ ਮਜਬੂਰ ਕਰਦੀ ਹੈ ਨਾ, ਬਾਪ ਨੂੰ ਮਜਬੂਰ ਕਰਦੀ ਕਿ ਮੈਨੂੰ ਇਹ ਚੀਜ਼ ਚਾਹੀਦੀ, ਜਿੱਥੋਂ ਮਰਜ਼ੀ ਲਿਆ ਕੇ ਦਿਓ, ਤੇ ਸਾਧ ਸੰਗਤ, ਬਾਪ ਇੱਕ ਐਸੀ ਚੀਜ਼ ਹੈ, ਉਹ ਫਿਰ ਐਸੀ ਜਗ੍ਹਾ ਤੇ ਵੀ ਹੱਥ ਫੈਲਾਉਂਦਾ ਬੱਚਿਆਂ ਕਰਕੇ, ਜਿੱਥੇ ਉਹ ਜਾਣਾ ਪਸੰਦ ਵੀ ਨਹੀਂ ਕਰਦਾ, ਉਹਨੂੰ ਜਾਣਾ ਪੈਂਦਾ ਬੱਚਿਆਂ ਕਰਕੇ। ਤੇ ਦੁੱਖ ਦੀ ਗੱਲ ਹੈ, ਜਦੋਂ ਬਾਪ ਦੇ ਸੁੱਖ ਲੈਣ ਦੀ ਵਾਰੀ ਆਉਂਦੀ ਹੈ ਨਾ, ਤੇ ਉਦੋਂ ਬੱਚੇ ਕੰਨੀਂ ਕਤਰਾਉਂਦੇ ਨੇ ਕਿ ਅਸੀਂ ਬਾਪ ਦੀ ਗੱਲ ਨਹੀਂ ਸੁਣਨੀ, ਇਹ ਬਾਪ ਸਾਡਾ ਇੱਥੇ ਕਿਉਂ ਬੈਠਾ, ਦੂਜੇ ਕੋਲ ਕਿਉਂ ਨਹੀਂ ਜਾਂਦਾ? ਤੇ ਸਾਧ ਸੰਗਤ, ਇਸ ਤਰ੍ਹਾਂ ਨਾ ਕਰਿਆ ਕਰੋ। ਇੱਕ ਵਾਰੀ ਮਾਂ-ਬਾਪ ਦੁਨੀਆ ਤੇ ਤੁਹਾਨੂੰ ਮਿਲਣਗੇ, ਦੁਬਾਰਾ ਮਾਂ-ਬਾਪ ਤੁਹਾਨੂੰ ਨਹੀਂ ਮਿਲਣਾ। ਬੜੇ ਰਿਸ਼ਤੇ ਬਣ ਜਾਣਗੇ ਤੁਹਾਡੇ ਦੁਨੀਆ ਤੇ, ਪਰ ਮਾਂ-ਬਾਪ ਇੱਕੋ ਹੀ ਰਿਸ਼ਤਾ ਹੁੰਦਾ ਦੁਨੀਆ ਤੇ, ਉਹ ਦੁਬਾਰਾ ਨਹੀਂ ਬਣਦਾ। ਤੇ ਉਹਨਾਂ ਦੀ ਕਦਰ ਕਰਿਆ ਕਰੋ, ਉਹਨਾਂ ਦੀ ਭਾਵਨਾ ਨੂੰ ਸਮਝਿਆ ਕਰੋ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਤੁਹਾਡੇ ਤੇ ਲਾ ਦਿੱਤੀ। ਸਾਧ ਸੰਗਤ, ਸਿਰਫ ਵਿਆਹ ਤੋਂ ਬਾਅਦ ਸਾਲ 2 ਸਾਲ ਮਾਂ-ਬਾਪ ਜਿਹੜੇ ਹੁੰਦੇ ਨਾ, ਆਪਣੀ ਜ਼ਿੰਦਗੀ ਬਤੀਤ ਕਰਦੇ ਨੇ। ਉਸ ਤੋਂ ਬਾਅਦ ਬੱਚੇ ਹੋ ਜਾਂਦੇ ਨੇ, ਸਾਰੀ ਉਮਰ ਹੀ ਬੱਚਿਆਂ ਤੇ ਲਾ ਦਿੰਦੇ ਨੇ, ਤੇ ਬੱਚੇ ਕਦਰ ਨਹੀਂ ਕਰਦੇ ਮਾਂ-ਬਾਪ ਦੀ। ਕਦਰ ਕਰਿਆ ਕਰੋ ਭਾਈ, ਵੱਧ ਤੋਂ ਵੱਧ ਮਾਂ-ਬਾਪ ਦੀ।